ਜਿੱਥੇ ਪਹੁੰਚੇ ਉਹ ਕਿੰਨਾ ਲੱਗੇ ਕਿ ਮੰਦਰ ਜਾਣਾ ਪਹੁੰਚਣਾ ਚਾਹੀਦਾ ਮਤਲਬ ਕਿ ਮੈਂ ਤਾਂ ਇੱਕ ਉਸ ਮੰਦਰ ਦੇ ਵਿੱਚ ਆਇਆ ਸੱਚੀ ਪੁੱਛਦੇ ਹਾਂ ਜਿੱਥੇ ਭਗਤਪੂਰਨ ਸਿੰਘ ਜੀ ਨੇ ਮਨੁੱਖਤਾ ਦੇ ਲਈ ਐਡਾ ਵੱਡਾ ਕਾਜ ਕੀਤਾ ਕਿ ਕੋਈ ਬੰਦਾ ਕਰ ਹੀ ਨਹੀਂ ਸਕਦਾ ਤੇ ਮੈਂ ਤਾਂ ਸੰਗੈ ਇਸ ਗੱਲ ਦੇ ਉੱਤੇ ਸਵਾਲੀਆ ਨਿਸ਼ਾਨ ਲਾਉਣਾ ਕਿ ਐਡਾ ਉਹਨਾਂ ਦਾ ਕੰਮ ਜਿਹਦੇ ਚ ਮਾਨਵਤਾ ਦੀ ਸੇਵਾ ਕੀਤੀ ਹੈ ਨਾ ਕੋਈ ਜਾਤ ਨਾ ਕੋਈ ਧਰਮ ਤੇ ਨਾ ਕੋਈ ਖਿੱਤਾ ਨਾ ਕੋਈ ਫਿਰਕਾ ਕੁਛ ਨਹੀਂ ਦੇਖਿਆ ਤੇ ਅੱਜ ਸਾਡੇ ਬੜੇ ਸਤਿਕਾਰਯੋਗ ਵੱਡੇ ਭੈਣ ਜੀ ਡਾਕਟਰ ਇੰਦਰਜੀਤ ਹੁਣੀ ਉਸ ਵਿਰਾਸਤ ਨੂੰ ਸਾਂਭ ਰਹੇ ਨੇ ਤੇ ਪਰ ਮੈਨੂੰ ਇਹ ਬੜਾ ਦੁੱਖ ਮਹਿਸੂਸ ਹੁੰਦਾ ਜਦੋਂ ਮੈਂ ਸੁਣਦਾ ਕਿ ਭਗਤਪੂਰਨ ਸਿੰਘ ਜੀ ਦੀ ਜਿਹੜੀ ਰੈਕਗਨਾਈਜੇਸ਼ਨ ਹੈ ਪੂਰੇ ਸਾਡੇ ਭਾਰਤ ਦੇ ਨਕਸ਼ੇ ਦੇ ਉੱਤੇ ਉਹ ਬਹੁਤ ਛੋਟੀ ਹੈ ਤੇ ਇਹ ਜੇ ਬੰਦਿਆਂ ਨੂੰ ਪੱਟਾ ਮਾਨ ਸਨਮਾਨ ਦੇ ਨਾਲ ਆਨਰ ਕਰਨਾ ਉਹ ਸਰਕਾਰਾਂ ਦਾ ਫਰਜ ਬਣਦਾ ਹੈ ਕੋਈ ਵੀ ਸਰਕਾਰ ਹੋਵੇ ਇਹਨਾਂ ਦਾ ਕਿਸੇ ਸਰਕਾਰ ਨਾਲ ਨਾਲ ਕੋਈ ਲਾਗਾ ਨਾ ਕੋਈ ਦੇਗਾ ਨਾ ਇਹ ਪ politicans ਹਨ ਇਹ ਤੇ ਮਾਨ ਬਤਾਦੀ ਸੇਵਾ ਸਟਿਲ ਕਰ ਰਹੇ ਨੇ ਉਹਨਾਂ ਦੇ ਉਸ ਕੰਮ ਨੂੰ ਅੱਗੇ ਤੋਰ ਰਹੇ ਨੇ ਸੋ ਮੈਂ ਤਾਂ ਭੈਣਜੀ ਉਹਨਾਂ ਨੂੰ ਵੀ ਨਕਮਸਤਕਾਂ ਕਿ ਇਹਨਾਂ ਨੇ ਉਸ ਭਗਤਪੂਰ ਸਿੰਘ ਜੀ ਦੀ ਵਿਰਾਸਤ ਨੂੰ ਸਾਂਭਿਆ ਤੇ ਅਬਦਾ ਸਾਰਾ ਕੁਝ ਅਬਦਾ ਇੱਕ ਡਾਕਟਰੀ ਦਾ profession ਪੂਰਾ ਤਿਆਗ ਕੇ ਤੇ ਇੱਥੇ ਪੂਰੀ ਡੈਡੀਕੇਸ਼ਨ ਦੇ ਨਾਲ ਉਸੇ ਤਰ੍ਹਾਂ ਹੀ ਨਖਮਸਤਕ ਨੇ ਉਸੇ ਤਰ੍ਹਾਂ ਹੀ ਕੰਮ ਕਰ ਰਹੇ ਨੇ ਤੇ ਬੜੀ ਸ਼ਿੱਦਤ ਨਾਲ ਕਰ ਰਹੇ ਨੇ ਤੇ ਇਸ ਇੱਕ ਪਿੰਗਲਵਾੜੇ ਨੂੰ ਇੱਕ ਵੱਡੇ ਪਿੰਗਲਵਾੜੇ ਚ ਮਨੁੱਖਤਾ ਦੀ ਸੇਵਾ ਲਈ ਉਹ ਬਣਾਇਆ ਹੈਗਾ ਮਾਨਾਂਵਾਲ ਚ ਬਣਾਇਆ ਸੰਗਰੂਰ ਬਣਾਇਆ ਸੋ ਇਹ ਇਹ ਸਾਰਾ ਕ੍ਰੈਡਿਟ ਭੈਣ ਜੀ ਹੁਣਾ ਨੂੰ ਹੈ ਕਿ ਉਹਨਾਂ ਨੇ ਉਸ ਵਿਰਾਸਤ ਨੂੰ ਸਾਂਭਿਆ ਲੇਕਿਨ ਖਰਪਾਲ ਬਾਬਾ ਜੀ ਦੇ ਘੋਟੇ ਵੀ ਗਏ ਆ ਲੋਕ ਹੈ ਕਿ ਜਿਹੜੀ ਲੋਕ ਥੁਲੀ ਜਾ ਰਹੀ ਉਸ ਬਾਰੇ ਦੋਕੋ ਮੈਂ ਉਹਦੇ ਬਾਰੇ ਤਾਂ ਬਹੁਤ ਸਪਸ਼ਟ ਹੈਗਾ ਕਿ ਸਾਡੀ ਭੈਣ ਗਰਮੀਤ ਬਾਬਾ ਜੀ ਇੱਕ ਬਹੁਤ ਵੱਡੇ ਲੀਜੈਂਡਸ ਪੰਜਾਬ ਦੇ ਸਨ ਤੇ ਬਾਬਾ ਜੀ ਨੇ ਵੀ ਨਾਲ ਉਹਨਾਂ ਦੇ ਬਹੁਤ ਗਾਇਆ ਤੇ ਅਨੇਕਾਂ ਦੇਸ਼ਾਂ ਵਿਦੇਸ਼ਾਂ ਚ ਉਹਨਾਂ ਨੇ ਪ੍ਰੋਗਰਾਮ ਕੀਤੇ ਤੇ ਉਸ ਵਿਰਾਸਤ ਨੂੰ ਸਾਂਭਣ ਵਾਲੀ ਸਾਡੀ ਬੱਚੀ ਇਕੱਲੀ ਇੱਕੋ ਉਸ ਪਰਿਵਾਰ ਦੇ ਵਿੱਚ ਬਚੀ ਹੈ ਤੇ ਉਹ ਗਲੋਰੀ ਬਾਬਾ ਤੇ ਮੈਂ ਤਾਂ ਹੁਣੇ ਰੀਸੈਂਟਲੀ 10 ਦਿਨ ਪਹਿਲਾਂ ਗਲੋਰੀ ਬਾਬਾ ਦੇ ਨਾਲ ਇੱਕ ਉਹੀ ਪੰਜਾਬ ਦੀ ਫੋਕ ਵਿਰਾਸਤ ਲੋਕ ਬੋਲੀਆਂ ਇੱਕ ਕਹਿੰਦੇ ਨੇ ਆਪਦੇ ਇਸ ਪੰਜਾਬੀਆਂ ਨੂੰ ਸਮੁੱਚਿਆਂ ਨੂੰ ਭੇਟ ਕੀਤੀ ਹੈ ਤੇ ਮੈਂ ਚਾਹੁੰਨਾ ਕਿ ਗਲੋਰੀ ਬਾਬਾ ਵੀ ਉਸੇ ਤਰ੍ਹਾਂ ਕਰੀਤੇ ਬਾਬਾ ਮੰਗੂ ਇੰਟਰਨੈਸ਼ਨਲ ਨਕਸ਼ੇ ਤੇ ਆਵੇ ਤੇ ਉਹ ਬੱਚੀ ਦੇ ਉੱਤੇ ਲੋਕਾਂ ਦਾ ਮਿਹਰ ਭਰਿਆ ਹੱਥ ਹੋਵੇ ਮੁਹੱਬਤ ਪਿਆਰ ਅਸੀਂ ਉਹਨੂੰ ਦੇਈਏ ਤਾਂ ਕਿ ਉਸ ਵਿਰਾਸਤ ਨੂੰ ਸਾਂਭ ਸਕੇ ਤੇ ਉਸ ਵਿਰਾਸਤ ਨੂੰ ਕਹਾ ਫਲਾ ਸਕੇ ਸੋ ਮੇਰੀ ਤੇ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਜਿਵੇਂ ਅਸੀਂ ਪੁਰਾਣੇ ਗਾਣੇ ਆ ਉਹਨਾਂ ਨੂੰ ਜੀਲਾ ਉੱਤੇ ਮੁਜਾਹਬਰਾ ਦੀ ਪੇਸ਼ ਕੀਤਾ ਜਾਂਦਾ ਦੁਖੋ ਅੱਜ ਕੱਲ ਜਿਹੜਾ ਹੈਗਾ ਤੇ ਕਲ ਕਲ ਤੇ ਬਹੁਤ ਕੁਝ ਹੋ ਰਿਹਾ ਹੈਗਾ ਇਸ ਇੰਟਰਨੈਟ ਦੇ ਯੁੱਗ ਦੇ ਵਿੱਚ ਕਿਹੜੀ ਚੀਜ਼ ਅੱਛੀ ਹੈ ਕਿਹੜੀ ਚੀਜ਼ ਮਾੜੀ ਹੈ ਉਹਦੀ شناخت ਕਰਨਾ ਬਹੁਤ ਔਖਾ ਹੋ ਗਿਆ ਹੈ ਮਤਲਬ ਕਿ ਜਿਹੜੀ ਅੱਜ ਕੱਲ ਕਹਿੰਦੇ ਨੇ ਇਸ ਤਰ੍ਹਾਂ ਦੀ ਇੰਟੈਲੀਜੈਂਸੀ ਜਿਹੜੀ ਹੈਗੀ ਆ ਉਹਨੇ ਲੋਕਾਂ ਨੂੰ ਫਿਕਰਮੰਦ ਕਰ ਦਿੱਤਾ ਹੈਗਾ ਤੇ ਵੀ ਕੀ ਹੋਊਗਾ ਕਹਾਂ ਵਾਲੇ ਯੁੱਗ 'ਚ ਕਿਸ ਤਰ੍ਹਾਂ ਹੋਊਗਾ ਮੇਰੇ ਨਾਲ ਕਿੰਨੇ ਲਿਟਰੇਰੀ ਬੰਦੇ ਨੇ ਕਟੂ ਸਾਹਿਬ ਨੇ ਅ ਖਾਲਸਾ ਕਾਲਜ ਦੇ ਵਿੱਚ ਪ੍ਰੋਫੈਸਰ ਨੇ ਤੇ ਉਹਨਾਂ ਦੀ ਫਿਲਮ ਨੂੰ ਰਾਸ਼ਟਰਪਤੀ ਅਵਾਰਡ ਵੀ ਮਿਲਿਆ ਹੈਗਾ ਇਹ ਕਹਿੰਦੇ ਨੇ ਸਾਡਾ ਜਸਵਿੰਦਰ ਸੁਨਾਮੀ ਨੇ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਸਾਡੇ ਲੋਕ ਨਾਚਾਂ ਦੇ ਵਿੱਚ ਸਤਨਾਮ ਪੰਜਾਬੀ ਹੈ ਇਸ ਸਕਰਚ ਸਕਾਲਰ ਪੀ ਐਚ ਡੀ ਕਰ ਰਿਹਾ ਵਿਦਿਆਰਥੀ ਹੈਗਾ ਪੰਜਾਬੀ ਯੂਨੀਵਰਸਿਟੀ ਦਾ ਸੰਗੀਤ ਦੇ ਪੱਖੋਂ ਬਹੁਤ ਵੱਡਾ ਨਾਮ ਹੈ ਹਾਂ ਸੋ ਅੱਜ ਅਸੀਂ ਤੇ ਉਸ ਭੋਗ ਤੋਂ ਮਗਰੋਂ ਸਿਰਫ ਇੱਥੇ ਨਕਮਸਤਕ ਹੋਣ ਆਏ ਆ ਭੈਣ ਜੀ ਹੋਣਾ ਦਾ ਇੱਕ ਪ੍ਰੋਗਰਾਮ ਹੈ ਉੱਥੇ ਮੇਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ 30 ਤਰੀਕ ਨੂੰ ਐਸੇ 30 ਮਾਰਚ ਨੂੰ ਸੋ ਉਹਨਾਂ ਲਈ ਇਹਨਾਂ ਨੇ ਮੈਨੂੰ ਸੱਦਾ ਪੱਤਰ ਦਿੱਤਾ ਤੇ ਮੈਂ ਉੱਥੇ ਪਹੁੰਚਾਂਗਾ ਵੀ ਜ਼ਰੂਰ ਇੱਕ ਕਲਾਕਾਰ ਅਧਿਕਾਰ ਹੋਣ ਦੇ ਨਾਤੇ ਬਾਕੀ ਕਲਾਕਾਰ ਅਧਿਕਾਰਾਂ ਨੂੰ ਕੀ ਅਪੀਲ ਕਰਦੇ ਹੋ ਦੇਖੋ ਇਹ ਇਹ ਜਨਾ ਮਤਲਬ ਕਿ ਇਹ ਵਿਰਾਸਤ ਹੈਗੀ ਹੈ ਜਾਂ ਇੱਕ ਐਡਾ ਵੱਡਾ ਮਨੁੱਖਤਾ ਦਾ ਕਾਜ ਹੈ ਇੱਥੇ ਇਹਨਾਂ ਦੇ ਦਰਵਾਜ਼ੇ ਹਰੇਕ ਲਈ ਖੁੱਲੇ ਨੇ ਆਉਣਾ ਤੁਹਾਡੀ ਸ਼ਰਦਾ ਹੈਗੀ ਹੈ ਐ ਤੇ ਮੇਰੇ ਤਾਂ ਮਨ 'ਚ ਸ਼ਰਦਾ ਹੈਗੀ ਹੈ ਤੇ ਮੇਰੇ ਤੇ ਸਾਰੇ ਦੋਸਤਾਂ ਨੇ ਵੀ ਇਸ ਗੱਲ ਨੂੰ ਕਿਹਾ ਕਿ ਹਾਂ ਆਪਾਂ ਨੂੰ ਜਾਣਾ ਚਾਹੀਦਾ ਤੇ ਅਸੀਂ ਗਏ ਵੀ ਆ ਨਿੱਠ ਕੇ ਆਏ ਆ ਐਸੋ ਗੱਲ ਇਹ ਹੈਗੀ ਹੈ ਕਿ ਤੁਸੀਂ ਆਓ ਆਪ ਦਾ ਯੋਗਦਾਨ ਪਾਓ ਤੇ ਤਾਂ ਕਿ ਅੱਗੇ ਲੋਕਾਂ ਨੂੰ ਪਤਾ ਲੱਗੇ ਕਿ ਇੱਥੇ ਕਿਸੇ ਇਸ ਜਗ੍ਹਾ ਦੇ ਉੱਤੇ ਮਨੁੱਖਤਾ ਦੀ ਮਾਨਵਤਾ ਦੀ ਗੱਲ ਹੋ ਰਹੀ ਹੈ ਸੋ ਮੈਂ ਤੇ ਇਸ ਗੱਲ ਦੇ ਲਈ ਡਾਕਟਰ ਇੰਦਰਜੀਤ ਉਹਨਾਂ ਨੂੰ ਆਪਣੇ ਦਿਲ ਦੀਆਂ ਗਰਾਈਆਂ ਚੋਂ ਢੇਰ ਸਾਰੀਆਂ ਮੁਬਾਰਕਾਂ ਪੇਸ਼ ਕਰਦਾ ਤੇ ਨਕਮਸਤ ਕੋਨਾ ਕਿ ਇਹਨਾਂ ਨੇ ਭਗਤ ਜੀ ਦੇ ਕਾਰਜ ਨੂੰ ਅੱਗੇ ਤੋਰਿਆ। ਸਰ ਵੈਰੂ ਜੀ ਕੀ ਫਤਿਹ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਥੇ ਵੇੜੇ ਦੇ ਵਿੱਚ ਪਿੰਗੁਰਾ ਵੇੜੇ ਦੇ ਵਿੱਚ ਮੁੱਪਮੀ ਬਾਈ ਜੀ ਪਹੁੰਚੇ ਨੇ। ਨਾਂ ਦਾ ਇਹਨਾਂ ਦਾ ਬਹੁਤ ਸੁਣਿਆ ਮਿਲੇ ਵੀ ਬਹੁਤ ਵਾਰੀ ਅੱਗੇ। ਪਰ ਚੰਗੀ ਗੱਲ ਹੈ ਕਿ ਮੈਂ ਚਾਹੁੰਦੀ ਸੀ ਕਿ ਇਹਨਾਂ ਨੂੰ ਭਗਤਪੁਰਨ ਸਿੰਘ ਦੀ ਜ਼ਿੰਦਗੀ ਬਾਰੇ ਹੋਰ ਵਿਸਥਾਰ ਵਿੱਚ ਪਤਾ ਚੱਲੇ। ਜਿਦੋਂ ਜਿਦੋਂ ਵੀ ਪਤਾ ਚੱਲੇਗਾ ਉਹਦਾ ਜੀਵਨ ਬਦਲ ਜਾਂਦਾ ਹੈ ਉਹ ਸੱਚ ਦੇ ਰਸਤੇ ਤੇ ਤੁਰਨਾ ਸ਼ੁਰੂ ਹੋ ਜਾਂਦਾ ਹੈ ਮਨੁੱਖਤਾ ਦੀ ਸੇਵਾ ਦਾ ਭਾਵ ਮੰਨ ਦੇ ਵਿੱਚ ਆ ਜਾਂਦਾ ਹੈ ਇਸੇ ਕਰਕੇ ਅਸੀਂ ਮਿਊਜ਼ੀਅਮ ਬਣਾਇਆ ਅਜਾਇਬ ਘਰ ਇੱਥੇ ਬਣਾਇਆ ਤੇ ਫਿਲਮ ਵੀ ਇਸੇ ਕਰਕੇ ਬਣਾਈ ਗਈ ਹੈ ਮੈਂ ਸੰਗਤਾਂ ਨੂੰ ਅਪੀਲ ਕਰਦੀ ਹਾਂ ਕਿ ਉਹ ਕਦੇ-ਕਦੇ ਆ ਕੇ ਜਿਵੇਂ ਕਲਾਕਾਰਾਂ ਨੂੰ ਵੀ ਅਪੀਲ ਕਰਦੀ ਹਾਂ ਪਹਿਲਾਂ ਵੀ ਆਉਂਦੇ ਰਹੇ ਨੇ ਕਲਾਕਾਰ ਤੇ ਸਾਡੇ ਬੱਚਿਆਂ ਨਾਲ ਸਾਡੇ ਮਰੀਜ਼ਾਂ ਨਾਲ ਵਿਚਾਰਾਂ ਦੇ ਨਾਲ ਹਿੱਸਾ ਲੈਣ ਉਹਨਾਂ ਨੂੰ ਵੀ ਯੋਗਗਵਾਈ ਦੇਣ ਔਰ ਸਾਡੇ ਬੱਚੇ ਬੜੀ ਗੁਰੂ ਦੀ ਕਿਰਪਾ ਹੈ ਕਿ ਰੱਗਾ ਦੇ ਵਿੱਚ ਕੀਰਤਨ ਕਰਦੇ ਆ ਪਿਗੋਲਾ ਸੰਸਥਾ ਚੜੇ ਪਲੇ ਬੱਚੇ ਆ ਔਰ ਗਤਕਾ ਵੀ ਸਿੱਖਦੇ ਆ ਔਰ ਪੰਘੜੇ ਪੁੰਘੜੇ ਕਿਤੇ ਹੁਦੇ ਵੀ ਪਾਉਂਦੇ ਆ ਤਾਂ ਸਾਰੀਆਂ ਜਿਹੜੀਆਂ ਤੇ ਐਕਟੀਵਿਟੀਆਂ ਉਹ ਇੱਥੇ ਸਿਖਾਈਆਂ ਜਾਂਦੀਆਂ ਨੇ ਤੇ ਕਲਾਕਾਰ ਵੀ ਆਪਣਾ ਯੋਗਦਾਨ ਪਾ ਸਕਦੇ ਬੱਚੇ ਸੋਨਾ ਪੋਨਾ ਵੀ ਗਾਇਕੀ ਵਾਲ ਜਾ ਰਹੇ ਨੇ ਬਹੁਤ ਸੋਹਣਾ ਗਾਉਂਦੇ ਨੇ ਸੋਸ਼ਲ ਨੂੰ ਕਿਵੇਂ ਦੇਖਦੇ ਹੋ ਨੇ ਨੇ ਸੋਹਣਾ ਮੋੜਾ ਇੱਥੋਂ ਹੀ ਸਿੱਖ ਕੇ ਗਏ ਨੇ ਸਾਰਾ ਕੁਝ ਜੀ ਪਰ ਝੂਠ ਬੋਲਣਾ ਉਹ ਤਾਂ ਆਪਣਾ ਉਹ ਸਾਡੇ ਉਹ ਸਾਡਾ ਅਸੀਂ ਨਹੀਂ ਸਿਖਾਇਆ ਉਹ ਨਾ ਪਰਸਨਲ ਹੈ ਠੀਕ ਹੈ